ਇਹਨੂੰ ਭਰੇ ਮੇਲੇ 'ਚ, ਭੱਦਰਕਾਲੀ ਦੇ ਮੇਲੇ 'ਚ ਚੁੱਕ ਕੇ ਲੈ ਕੇ ਗਏ।
ਸਾਰੇ ਪੁਲਿਸ ਵਾਲਿਆਂ ਨੂੰ ਪਤਾ।
ਇਹ ਬੜੀ ਮੁਸ਼ਕਲ ਭੱਜ ਕੇ ਆਇਆ ਜਦੋਂ ਇਹਦਾ ਇਹ ਉਹਨਾਂ ਦੇ ਬੂਹੇ ਤੋਂ ਬਾਂਹ ਛੁਡਾ ਕੇ ਭੱਜ ਕੇ ਆਇਆ ਜੇ। ਵੇਖੋ ਇਹਦੇ ਮਾਰ ਮਾਰ ਕੇ ਕੀ ਹਾਲ ਇਹਦਾ ਕੀਤਾ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸਾਰਿਆਂ ਦੀ ਡਾਕਟਰੀਆਂ ਕੀਤੀਆਂ ਜਾਣ, ਜਿਹੜਾ ਅਸਲੀ ਕਿੰਨਰ ਹੋਏਗਾ ਉਹ ਵਧਾਈ ਮੰਗੇਗਾ, ਨਕਲੀ ਕਿੰਨਰਾਂ ਦੇ ਬੈਨ ਲਾਓ। ਵੀ ਇੱਕ ਬੱਚਾ ਵਾ ਆਪਣੇ ਮਾਂ ਪਿਓ ਦਾ, ਚੰਗਾ ਭਲਾ ਮੁੰਡਾ ਵਾ, ਇਹਨੂੰ ਖੁਸਰਾ ਨਹੀਂ ਅਸੀਂ ਬਣਾਉਣਾ ਚਾਹੁੰਦੇ। ਇਹ ਉਹਨੂੰ ਜ਼ਬਰਦਸਤੀ ਖੁਸਰਾ ਬਣਾਉਣਾ ਚਾਹੁੰਦੇ, ਜਿੱਦਾਂ ਉਹ ਚਾਰ ਬੱਚਿਆਂ ਦਾ ਪਿਓ ਖੁਸਰਾ ਬਣਿਆ ਨਾ। ਤੇ ਇਹ ਅੱਜ ਵੀ ਇਹਨੇ ਇੰਨੀ ਕੋਠੀਆਂ ਕਾਰਾਂ ਬਣਾ ਲੀਆਂ, ਪੁਲਿਸ ਇਹਨਾਂ ਦੀ ਕੋਠੀਆਂ ਕਾਰਾਂ ਕਿਉਂ ਨਹੀਂ ਤੋੜਦੀ? ਇਹਨਾਂ ਨੇ ਤਾਂ ਸਮੈਕਾਂ ਦੇ ਸਿਰ ਤੋਂ ਪਾ ਲਿਆ, ਸਾਨੂੰ ਲਾਤੇ ਨਸ਼ੇ, ਠੀਕ ਆ, ਇਹ ਵੇਚਦੇ ਜੇ। ਇਹਨੂੰ ਭਰੇ ਮੇਲੇ 'ਚ, ਭੱਦਰਕਾਲੀ ਦੇ ਮੇਲੇ 'ਚ ਚੁੱਕ ਕੇ ਲੈ ਕੇ ਗਏ।
ਸਾਰੇ ਪੁਲਿਸ ਵਾਲਿਆਂ ਨੂੰ ਪਤਾ ਇੱਥੇ ਗੌਰਮੈਂਟ, ਸਾਰੇ ਮੇਲੇ ਵਾਲਿਆਂ ਨੂੰ ਪਤਾ।
ਇਹ ਬੜੀ ਮੁਸ਼ਕਲ ਭੱਜ ਕੇ ਆਇਆ ਜਦੋਂ ਅੱਗੇ ਇਹ ਉਹਨਾਂ ਦੇ ਬੂਹੇ ਤੋਂ ਬਾਂਹ ਛੁਡਾ ਕੇ ਭੱਜ ਕੇ ਆਇਆ ਜੇ। ਵੇਖੋ ਇਹਦੇ ਮਾਰ ਮਾਰ ਕੇ ਕੀ ਹਾਲ ਇਹਦਾ ਕੀਤਾ, ਲਾਸ਼ਾਂ ਪਾਈਆਂ ਇਹਦੇ, ਇਹਦਾ ਜਲੂਸ ਕੱਢਿਆ, ਇਹਦੇ ਵਾਲ ਖਿੱਚ ਖਿੱਚ ਕੇ ਸਾਰੇ ਕੱਟ ਦਿੱਤੇ, ਅੱਧੇ ਅੱਧੇ ਕੱਟ ਤੇ ਵਾਲ ਆ ਵੇਖੋ।
ਤੁਹਾਡੇ ਵੀ ਹੱਥ 'ਚ?
ਆ ਹੁਣ ਇਹਨਾਂ ਨੇ ਮੇਰੇ ਹੱਥੀਂ ਪਏ ਜੇ। ਦੇਖੋ, ਗੁੰਡਾਗਰਦੀ ਕਰਦੇ ਪਏ ਜੇ, ਨਕਲੀ ਕਿੰਨਰ ਆ ਸਾਰੇ, ਠੀਕ ਆ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸਾਰਿਆਂ ਦੀ ਡਾਕਟਰੀਆਂ ਕੀਤੀਆਂ ਜਾਣ, ਜਿਹੜਾ ਅਸਲੀ ਕਿੰਨਰ ਹੋਏਗਾ ਉਹ ਵਧਾਈ ਮੰਗੇਗਾ, ਨਕਲੀ ਕਿੰਨਰਾਂ ਦੇ ਬੈਨ ਲਾਓ। ਮੈਨੂੰ ਤਾਂ ਬਚਾਇਆ ਵੀ ਇੱਕ ਬੱਚਾ ਵਾ ਆਪਣੇ ਮਾਂ ਪਿਓ ਦਾ, ਚੰਗਾ ਭਲਾ ਮੁੰਡਾ ਵਾ, ਇਹਨੂੰ ਖੁਸਰਾ ਨਹੀਂ ਅਸੀਂ ਬਣਾਉਣਾ ਚਾਹੁੰਦੇ। ਇਹਨੂੰ ਭਰੇ ਮੇਲੇ 'ਚ, ਭੱਦਰਕਾਲੀ ਦੇ ਮੇਲੇ 'ਚ ਚੁੱਕ ਕੇ ਲੈ ਕੇ ਗਏ।
ਸਾਰੇ ਪੁਲਿਸ ਵਾਲਿਆਂ ਨੂੰ ਪਤਾ ਇੱਥੇ ਗੌਰਮੈਂਟ, ਸਾਰੇ ਮੇਲੇ ਵਾਲਿਆਂ ਨੂੰ ਪਤਾ।
ਇਹ ਬੜੀ ਮੁਸ਼ਕਲ ਭੱਜ ਕੇ ਆਇਆ ਜਦੋਂ ਅੱਗੇ ਇਹ ਉਹਨਾਂ ਦੇ ਬੂਹੇ ਤੋਂ ਬਾਂਹ ਛੁਡਾ ਕੇ ਭੱਜ ਕੇ ਆਇਆ ਜੇ। ਵੇਖੋ ਇਹਦੇ ਮਾਰ ਮਾਰ ਕੇ ਕੀ ਹਾਲ ਇਹਦਾ ਕੀਤਾ, ਲਾਸ਼ਾਂ ਪਾਈਆਂ ਇਹਦੇ, ਇਹਦਾ ਜਲੂਸ ਕੱਢਿਆ, ਇਹਦੇ ਵਾਲ ਖਿੱਚ ਖਿੱਚ ਕੇ ਸਾਰੇ ਕੱਟ ਦਿੱਤੇ, ਅੱਧੇ ਅੱਧੇ ਕੱਟ ਤੇ ਵਾਲ ਆ ਵੇਖੋ।
ਤੁਹਾਡੇ ਵੀ ਹੱਥ 'ਚ?
ਆ ਹੁਣ ਇਹਨਾਂ ਨੇ ਮੇਰੇ ਹੱਥੀਂ ਪਏ ਜੇ। ਦੇਖੋ, ਗੁੰਡਾਗਰਦੀ ਕਰਦੇ ਪਏ ਜੇ, ਨਕਲੀ ਕਿੰਨਰ ਆ ਸਾਰੇ, ਠੀਕ ਆ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸਾਰਿਆਂ ਦੀ ਡਾਕਟਰੀਆਂ ਕੀਤੀਆਂ ਜਾਣ, ਜਿਹੜਾ ਅਸਲੀ ਕਿੰਨਰ ਹੋਏਗਾ ਉਹ ਵਧਾਈ ਮੰਗੇਗਾ, ਨਕਲੀ ਕਿੰਨਰਾਂ ਦੇ ਬੈਨ ਲਾਓ। ਮੈਨੂੰ ਤਾਂ ਬਚਾਇਆ ਵੀ ਇੱਕ ਬੱਚਾ ਵਾ ਆਪਣੇ ਮਾਂ ਪਿਓ ਦਾ, ਚੰਗਾ ਭਲਾ ਮੁੰਡਾ ਵਾ, ਇਹਨੂੰ ਖੁਸਰਾ ਨਹੀਂ ਅਸੀਂ ਬਣਾਉਣਾ ਚਾਹੁੰਦੇ।
ਹਾਂਜੀ, ਜੈਸਮੀਨ ਨਾਲ ਸਾਡਾ ਥੋੜਾ ਜਿਹਾ ਰੌਲਾ ਚੱਲਦਾ ਪਿਆ ਸੀ, ਸਾਡੀਆਂ ਵਧਾਈਆਂ ਲੈ ਜਾਂਦਾ ਸੀ ਚੱਕ ਕੇ। ਉਹਨੂੰ ਅਸੀਂ ਥਾਣੇ ਲਿਆਏ ਸੀ, ਸੱਦਿਆ ਸੀ ਥਾਣੇ ਵਾਲਿਆਂ ਨੇ। ਹੁਣ ਸਾਡਾ ਕੰਪਰੋਮਾਈਜ਼ ਹੋ ਗਿਆ, ਉਹਨੇ ਮਾਫੀ ਮੰਗ ਲਈ ਸਾਡੇ ਮਾਲਕਾਂ ਕੋਲੋਂ, ਠੀਕ ਹੈ ਜੀ। ਸਾਨੂੰ ਵਧਾਈਆਂ ਵਾਪਸ ਮੋੜਨ ਵਾਸਤੇ ਉਹਨੇ ਕਹਿ ਦਿੱਤਾ ਵਾ, ਠੀਕ ਹੈ ਜੀ। ਬਾਕੀ ਸਾਨੂੰ ਅਨਾਪ ਸ਼ਨਾਪ ਬੋਲਿਆ ਸੀ, ਜੋ ਬੋਲਿਆ ਸੀ, ਬਾਕੀ ਉਹਨੇ ਮਾਫੀ ਮੰਗ ਲਈ। ਸਾਡੀ ਇੰਸਟਾਗ੍ਰਾਮ ਤੇ ਨਜਾਇਜ਼ ਵੀਡੀਓ ਪਾਈਆਂ ਸੀ ਇਹਨੇ। ਹੁਣ ਸਾਡੇ ਕੋਲ ਮਾਫੀ ਮੰਗ ਲਈ ਹੈ। ਠੀਕ ਹੈ ਜੀ, ਮਾਫੀ ਮੰਗ ਲਈ ਹੈ। ਉਹ ਕਹਿੰਦਾ ਮੈਂ ਸੁਧਰ ਜਾਵਾਂਗਾ। ਚਲੋ ਜੀ, ਨਸ਼ੇ ਦੇ ਵਿੱਚ ਚਿੱਟਾ ਚੁੱਟਾ ਲਾਉਂਦਾ ਸੀ, ਹੁਣ ਸੁਧਰ ਜਾਏਗਾ, ਕਹਿੰਦਾ ਮੈਂ ਸੁਧਰ ਜਾਵਾਂਗਾ। ਹਾਂਜੀ, ਜੈਸਮੀਨ ਨਾਲ ਸਾਡਾ ਥੋੜਾ ਜਿਹਾ ਰੌਲਾ ਚੱਲਦਾ ਪਿਆ ਸੀ, ਸਾਡੀਆਂ ਵਧਾਈਆਂ ਲੈ ਜਾਂਦਾ ਸੀ ਚੱਕ ਕੇ। ਉਹਨੂੰ ਅਸੀਂ ਥਾਣੇ ਲਿਆਏ ਸੀ, ਸੱਦਿਆ ਸੀ ਥਾਣੇ ਵਾਲਿਆਂ ਨੇ। ਹੁਣ ਸਾਡਾ ਕੰਪਰੋਮਾਈਜ਼ ਹੋ ਗਿਆ, ਉਹਨੇ ਮਾਫੀ ਮੰਗ ਲਈ ਸਾਡੇ ਮਾਲਕਾਂ ਕੋਲੋਂ, ਠੀਕ ਹੈ ਜੀ। ਸਾਨੂੰ ਵਧਾਈਆਂ ਵਾਪਸ ਮੋੜਨ ਵਾਸਤੇ ਉਹਨੇ ਕਹਿ ਦਿੱਤਾ ਵਾ, ਠੀਕ ਹੈ ਜੀ। ਬਾਕੀ ਸਾਨੂੰ ਅਨਾਪ ਸ਼ਨਾਪ ਬੋਲਿਆ ਸੀ, ਜੋ ਬੋਲਿਆ ਸੀ, ਬਾਕੀ ਉਹਨੇ ਮਾਫੀ ਮੰਗ ਲਈ। ਸਾਡੀ ਇੰਸਟਾਗ੍ਰਾਮ ਤੇ ਨਜਾਇਜ਼ ਵੀਡੀਓ ਪਾਈਆਂ ਸੀ ਇਹਨੇ। ਹੁਣ ਸਾਡੇ ਕੋਲ ਮਾਫੀ ਮੰਗ ਲਈ ਹੈ। ਠੀਕ ਹੈ ਜੀ, ਮਾਫੀ ਮੰਗ ਲਈ ਹੈ। ਉਹ ਕਹਿੰਦਾ ਮੈਂ ਸੁਧਰ ਜਾਵਾਂਗਾ। ਚਲੋ ਜੀ, ਨਸ਼ੇ ਦੇ ਵਿੱਚ ਚਿੱਟਾ ਚੁੱਟਾ ਲਾਉਂਦਾ ਸੀ, ਹੁਣ ਸੁਧਰ ਜਾਏਗਾ, ਕਹਿੰਦਾ ਮੈਂ ਸੁਧਰ ਜਾਵਾਂਗਾ।